ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ ਅਸੀਂ ਰੋਟੀ ਖਾਣ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਿਚਾਈਆਂ ਅਸੀਂ। ਮੇਰੇ ਭਰਾ ਹੁਣੀ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕੱਢਣ ਚਲੇ ਗਏ, ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ। ਮੈਂ ਫੋਟੋ ਕਰਨ ਇਸ ਸਾਈਡ ਆਇਆ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣਿਆਂ ਨੂੰ ਇੱਦਾਂ ਉਡਾ ਕੇ ਮਾਰਿਆ, ਜਿਹਦੇ ਚ ਮੇਰੇ ਭਰਾ ਦੀ ਡੈਥ ਹੋ ਗਈ।
ਤੇ ਕੀ ਨਾਮ?
ਭਾਜੀ, ਤੁਸੀਂ ਇਹ ਦੇਖੋ, ਗੱਡੀ ਕਿੰਨੀ ਜ਼ੋਰ ਦੀ ਹੱਥ ਨਾ ਲਾਓ।
ਘੜੀ ਰਹਿਣ ਦੋ, ਰਹਿਣ ਦੋ, ਰਹਿਣ ਦੋ। ਘੜੀ ਦੀ ਫੋਟੋ ਲੈ ਲੈ।
ਉਹ ਵਿਚਾਰਾ ਧੀਰੇ ਨਹੀਂ ਲੱਗੀ।
ਰਹਿਣ ਦੇ, ਰਹਿਣ ਦੇ।
ਤੁਸੀਂ ਵੀ ਹੈਗੇ ਭਾਜੀ ਇੱਦਾਂ, ਤੁਸੀਂ ਕੋਈ ਚੀਜ਼ ਨਾ
ਤੁਸੀਂ ਕੋਈ ਚੀਜ਼ ਨਾ ਚੱਕਿਓ।
ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ ਅਸੀਂ ਰੋਟੀ ਖਾਣ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਿਚਾਈਆਂ ਅਸੀਂ। ਮੇਰੇ ਭਰਾ ਹੁਣੀ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕੱਢਣ ਚਲੇ ਗਏ, ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ। ਮੈਂ ਫੋਟੋ ਕਰਨ ਇਸ ਸਾਈਡ ਆਇਆ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣਿਆਂ ਨੂੰ ਇੱਦਾਂ ਉਡਾ ਕੇ ਮਾਰਿਆ, ਜਿਹਦੇ ਚ ਮੇਰੇ ਭਰਾ ਦੀ ਡੈਥ ਹੋ ਗਈ।
ਤੇ ਕੀ ਨਾਮ ਕੀ ਉਹਨਾਂ ਦਾ?
ਧੀਰਜ ਸੀਰਾ।
ਤੇ ਘਾਇਲ ਕਿੰਨੇ ਹੋਏ?
ਤੇ ਚਾਰ ਘਾਇਲ ਹੋਏ ਆ।
ਚਾਰ ਤੋਂ ਪੰਜ ਘਾਇਲ ਹੋਏ।
ਹਾਂਜੀ। ਤੇ- ਇੱਕ ਆਈਸੀਯੂ ਦੇ ਵਿੱਚ ਆ ਇਸ ਟਾਈਮ, ਉਹਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ।
ਤੇ ਉਹਨਾਂ ਦੀ ਹਾਲਤ ਕਿੱਦਾਂ?
ਇੱਕ ਦੇ ਸਿਰ ਤੇ ਲੱਗੀ ਆ ਤੇ ਬਾਕੀਆਂ ਦੇ ਲੱਗੀਆਂ ਹੋਰ ਆ।
ਪੁਲਿਸ ਦਾ ਕੀ ਕਹਿਣਾ?
ਹਾਂਜੀ, ਉਹ ਆਈਸੀਯੂ ਦੇ ਵਿੱਚ ਆ ਜੀ ਇਸ ਟਾਈਮ।
ਪੁਲਿਸ ਦਾ ਹੁਣ ਕੀ ਕਹਿਣਾ ਇਸ ਤੇ?
ਪੁਲਿਸ ਕਰ ਰਹੀ ਆ ਆਪਣੀ ਕਾਰਵਾਈ।
ਮਾਮਲਾ ਦਰਜ ਕਰਤਾ ਪੁਲਿਸ ਨੇ?
ਹਾਂਜੀ, ਕਰ ਰਹੇ ਆ ਜੀ। ਪੋਸਟਮਾਰਟਮ ਲਈ ਹੁਣ ਜਾ ਰਹੇ ਜਲੰਧਰ ਤੇ ਫਿਰ ਉਸ ਤੋਂ ਬਾਅਦ।
ਆਇਆ ਪਤਾ ਪਤਾ ਲੱਗਿਆ ਕੁਝ? ਪੁੱਛਿਆ ਕਿ ਪੁੱਛਤਾਛ ਕੀਤੀ ਇਸ ਬੰਦੇ ਨਾਲ?
ਬੰਦਾ ਦੀਪਨਗਰ ਦਾ ਰਹਿਣ ਵਾਲਾ, ਕੁਛ ਇੰਨਾ ਕੁ ਪਤਾ ਹਾਂਜੀ ਹਾਂਜੀ, ਰਾਤੀ ਮੌਕੇ ਤੇ।
ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨੂੰ?
ਰੋਟੀ ਖਾ ਕੇ ਬਾਹਰ ਨਿਕਲੇ ਪਟਵਾਰੀ ਢਾਬੇ ਤੋਂ।
ਨਾਮ ਸੀ ਆਪਣਾ?
ਰੋਹਿਤ।
ਹਾਂਜੀ, ਕੀ ਮਾਮਲਾ ਕੀ ਭਾਜੀ?
ਰੋਟੀ ਖਾਣ ਆਏ ਸੀਗੇ, ਪਟਵਾਰੀ ਢਾਬੇ ਤੋਂ ਬਾਹਰ ਨਿਕਲੇ, ਐਕਟਿਵਾ ਅਸੀਂ ਪਾਰਕਿੰਗ 'ਚੋਂ ਹਜੇ ਕੱਢੀ ਸੀਗੀ, ਸੜਕ ਤੇ ਵੀ ਨਹੀਂ ਸੀਗੇ ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵੇਲੇ ਗੱਡੀ ਆਈ, ਪਿੱਛੋਂ ਸਾਡੇ ਵੱਜ ਗਈ। ਸਾਨੂੰ ਹੋਸ਼ ਹੀ ਨਹੀਂ ਸੀ, ਸੜਕ ਤੇ ਡਿੱਗੇ ਅਸੀਂ। ਉੱਥੇ ਬੰਦਿਆਂ ਨੇ ਸਾਨੂੰ ਆ ਕੇ ਚੱਕਿਆ, ਜਦੋਂ ਉੱਠੇ ਤਾਂ ਸਾਨੂੰ ਪਤਾ ਲੱਗਿਆ ਸਾਡਾ ਐਕਸੀਡੈਂਟ ਹੋਇਆ।
ਉਸ ਬੰਦੇ ਨੇ ਕੋਈ ਸ਼ਰਾਬ ਸ਼ਰਾਬ ਪੀਤੀ ਸੀ ਗੱਡੀ ਨੇ ਕੀ ਕੀ?
ਹਾਂਜੀ, ਲੱਗਦਾ ਤਾਂ ਇੱਦਾਂ ਹੀ ਸੀਗਾ ਕਿਉਂਕਿ ਜਦੋਂ ਗੱਡੀ 'ਚੋਂ ਨਿਕਲੇ ਉਹ ਇੱਦਾਂ ਹੀ ਮਤਲਬ ਅੱਖਾਂ ਬੰਦ ਕਰਦਾ ਸੀ ਆਪਣੀ। ਬਾਕੀ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਹੈ।
ਗ੍ਰਿਫਤਾਰ ਕਰ ਲਿਆ ਉਹਨਾਂ ਨੂੰ?
ਹਾਂਜੀ ਹਾਂਜੀ।
ਕਿੰਨੇ ਬੰਦੇ ਘਾਇਲ ਹੋਏ?
ਘਾਇਲ ਜਿੰਨੇ ਆਏ ਸੀ ਉਹਨਾਂ ਚੋਂ ਇੱਕ ਦੋ ਹੀ ਠੀਕ ਆ, ਬਾਕੀ ਸਾਰੇ ਮਾੜੀਆਂ ਮਾੜੀਆਂ ਸੱਟਾਂ ਲੱਗੀਆਂ ਹੋਈਆਂ ਸਾਰਿਆਂ ਦੇ। ਕਿਸੇ ਦੇ ਅਹ ਨੌ ਜਣੇ ਆਏ ਸੀ।
ਕਿੰਨੇ ਜਣੇ ਤੁਸੀਂ ਆਏ ਸੀ ਪਟਵਾਰੀ ਢਾਬੇ ਰੋਟੀ ਖਾਣ? ਨੌ ਦੇ ਵਿੱਚ ਦੇ ਕਿੰਨੇ ਦਾਖਲ ਹੋਏ ਇਸ ਟਾਈਮ?
ਦਾਖਲ ਇੱਕ ਦੀ ਡੈਥ ਹੋ ਗਈ, ਇੱਕ ਹੀ ਦਾਖਲ ਆ ਜੀ।
ਉੱਪਰ ਕਰੀ ਜਾ ਬਸ।
ਹਾਂਜੀ ਸਰ, ਕੀ ਨਾਂ ਕੀ ਹੈ ਜੀ?
ਸਰ, ਮੇਰਾ ਨਾਮ ਆਯੂਸ਼ ਆ।
ਹਾਂਜੀ।
ਆਪਾਂ ਨਾ ਪਟਵਾਰੀ ਢਾਬੇ ਡਿਨਰ ਕਰਨ ਆਏ ਸੀਗੇ ਰਾਤੀ, ਤੇ ਆਪਾਂ ਡਿਨਰ ਕਰਕੇ ਜਸਟ ਬਾਹਰ ਨਿਕਲੇ ਸੀਗੇ ਤੇ ਪਾਰਕਿੰਗ ਵਾਲੀ ਸਾਈਡ ਆਪਾਂ ਐਕਟਿਵਾ ਬਾਈਕ ਆਪਣੀ ਕੱਢਣ ਲੱਗੇ ਹੀ ਸੀਗੇ। ਉਹਨੇ ਨੂੰ ਵੀ ਸਰ ਫੋਟੋ ਖਿੱਚਦੇ ਪਏ ਸੀਗੇ ਮੇਰੀ ਸਿਸਟਰ ਦੀ, ਤੇ ਉਸ ਤੋਂ ਬਾਅਦ ਸਾਡੇ ਪੰਜ ਕੁ ਬੰਦੇ ਨਾ ਇੱਧਰ ਖੜੇ ਸੀਗੇ ਪਾਰਕਿੰਗ ਦੀ ਬਿਲਕੁਲ ਸਾਈਡ ਦੀ, ਰੋਡ ਦੇ ਬਿਲਕੁਲ ਸਾਈਡ ਤੇ ਖੜੇ ਸੀਗੇ। ਪੰਜ ਬੰਦੇ ਸਾਡੀ ਵੇਟ ਕਰਦੇ ਸੀਗੇ ਕਿ ਆਪਾਂ ਦੋ ਬੰਦੇ ਆਣ ਤੇ ਆਪਾਂ ਚੱਲੀਏ ਘਰ ਨੂੰ। ਤੇ ਉੱਥੋਂ ਦੀ ਨਾ ਵਰਨਾ ਗੱਡੀ ਆਈ ਸਰ ਬਹੁਤ ਜ਼ਿਆਦਾ ਸਪੀਡ ਤੇ, ਸਿੱਧੇ ਹੀ ਇਹਨਾਂ ਨੂੰ ਪੰਜ ਬੰਦਿਆਂ ਨੂੰ ਉਹਨਾਂ ਨੇ ਹਿੱਟ ਕੀਤਾ। ਇੱਕ ਦਾ ਇੱਕ ਦੀ ਡੈਥ ਹੋ ਗਈ, ਮੇਰੀ ਭੈਣ ਆ ਜਿਹੜੀ ਉਹ ਆਈਸੀਯੂ ਚ ਦਾਖਲ ਆ, ਤੇ ਇੱਕ ਤੇ ਭਾਈ ਸਿਰ ਪਾਟਾ ਸੀਗਾ ਤੇ ਇੱਕ ਦੇ ਟਾਂਕੇ ਲੱਗੇ ਆ ਤੇ ਇੱਕ ਦੇ ਕੂਹਣੀ ਵਗੈਰਾ ਖਰੋ ਖਰੋਚਾ ਵਗੈਰਾ ਆਈ ਆ ਲੱਤਾਂ ਤੇ ਤੇ ਬਾਹਾਂ ਤੇ।
ਜਿਹੜਾ ਵਰਨਾ ਦਾ ਡਰਾਈਵਰ ਸੀ, ਉਹਨੇ ਡਰਿੰਕ ਵਗੈਰਾ ਕੀਤੀ?
ਵਰਨਾ ਦੇ ਡਰਾਈਵਰ ਨੇ ਫੁੱਲ ਡਰਿੰਕ ਕੀਤੀ ਹੋਈ ਸੀਗੀ, ਠੀਕ ਆ, ਡਰਿੰਕ ਕੀਤੀ ਹੋਈ ਸੀਗੀ, ਤੇ ਉਸ ਤੋਂ ਬਾਅਦ ਉਹ ਕੋਈ ਹੋਸ਼ ਆਵਾਜ਼ 'ਚ ਨਹੀਂ ਸੀਗਾ, ਸਿਰਫ ਚੁੱਪ ਕਰਕੇ ਇਦਾਂ ਦੇਖ ਰਿਹਾ ਸੀ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ। ਤੇ ਉਹ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਇਆ ਸੀਗਾ। ਸਿੰਗਲ ਰੋਡ ਸੀਗੀ, ਸਿੰਗਲ ਰੋਡ ਦੇ ਵਿੱਚ ਟ੍ਰੈਫਿਕ ਵੀ ਥੋੜਾ ਬਹੁਤ ਸੀਗਾ, ਉਰੇ ਪਰੇ ਗੱਡੀਆਂ ਬਾਈਕਾਂ ਸਭ ਕੁਝ ਸੀਗਾ, ਤਾਂ ਵੀ ਉਹ ਬਹੁਤ ਜ਼ਿਆਦਾ ਸਪੀਡ ਤੇ ਆਇਆ ਕਿ ਆਪਾਂ ਸਾਈਡ ਤੇ ਵੀ ਖੜੇ ਸੀਗੇ, ਉਹਨੇ ਸਾਰੇ ਬੰਦੇ ਭਾਈ ਚੱਕ ਕੇ ਮਾਰੇ।
ਉਹ ਰਹਿਣ ਵਾਲੇ ਕਿੱਥੇ ਦੇ ਜਿਹਦੇ ਨਾਲ ਐਕਸੀਡੈਂਟ ਵਗੈਰਾ ਹੋਇਆ? ਰਹਿਣ ਵਾਲੇ ਤੁਸੀਂ ਕਿੱਥੇ ਦੇ?
ਅੱਛਾ ਅੱਛਾ ਆਪਾਂ ਰਹਿਣ ਵਾਲੇ ਮਨਸਾ ਦੇਵੀ ਮੰਦਿਰ ਦੇ ਕੋਲ।
ਹਾਂਜੀ ਸਰ, ਐਕਸੀਡੈਂਟ ਕੇਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਓਗੇ?
ਹਾਂਜੀ, ਮੈਂ ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਕਿ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ, ਉਹਨਾਂ ਦੇ ਵਿੱਚ ਇੱਕ ਧੀਰਜ ਸੀਰਾ ਨਾਂ ਦਾ ਲੜਕਾ ਹੈ, ਜਿਸ ਦੀ ਉਮਰ ਬਾਈ ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ ਐਫ ਆਈ ਆਰ ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਹੈ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਬਾਰੇ ਦੱਸਦੇ ਆ, ਉਹ ਵੀ ਅਹ, ਜਿਹੜੀ ਆ ਸੀਆ ਨਾਂ ਦੀ ਲੜਕੀ ਆ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।